ਗੱਲ ਕਰਨ ਜਾ ਰਹੇ ਹਾਂ ਦੰਦਾਂ ਦੇ ਪੀਲੇਪਨ ਦੀ। ਬਹੁਤ ਕੁਝ ਅਗਰ ਕਰਕੇ ਦੇਖ ਲਿਆ ਪਰ ਕੋਈ ਫਰਕ ਨਹੀਂ ਮਿਲ ਰਿਹਾ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਖਾਸ ਰਹਿਣ ਵਾਲੀ ਹੈ, ਕਿਉਂਕਿ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿਵੇਂ ਸਰੋਂ ਦੇ ਤੇਲ ਦੀ ਹੈਲਪ ਦੇ ਨਾਲ, ਵੱਖ-ਵੱਖ ਤਰੀਕਿਆਂ ਦੇ ਨਾਲ ਤੁਸੀਂ ਆਪਣੇ ਪੀਲੇ ਦੰਦਾਂ ਤੋਂ ਸਾਫ਼ ਸੁਥਰੇ ਸੋਹਣੇ ਮੋਤੀਆਂ ਵਰਗੇ ਦੰਦ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ, ਬਹੁਤ ਜਣੇ ਹੁੰਦੇ ਨੇ ਜੋ ਆਪਣੀ Oral Health ਦਾ ਧਿਆਨ ਹੀ ਨਹੀਂ ਰੱਖਦੇ। ਮੈਂ ਤੁਹਾਨੂੰ ਜ਼ਰੂਰ ਇੱਥੇ ਦੱਸਣਾ ਚਾਹੂੰਗੀ, ਜਿੰਨਾ ਜ਼ਿਆਦਾ ਤੁਸੀਂ ਮਿੱਠਾ ਖਾਂਦੇ ਹੋ, ਜਿੰਨਾ ਜ਼ਿਆਦਾ ਕਾਰਬੋਹਾਈਡਰੇਟ ਸਾਡੀ ਡਾਈਟ ਵਿੱਚ ਹੁੰਦੇ ਨੇ, ਉਨਾ ਹੀ ਮੂੰਹ ਦੇ ਵਿੱਚ ਜੋ ਹੈ ਐਸਿਡਿਕ ਮਾਹੌਲ ਬਣਿਆ ਰਹਿੰਦਾ ਹੈ, ਕਿਉਂਕਿ ਜਿਹੜੇ ਕਾਰਬੋਹਾਈਡਰੇਟਸ ਹੈ ਉਹਨਾਂ ਦਾ ਡਾਈਜੈਸ਼ਨ ਮੂੰਹ ਤੋਂ ਹੀ ਸ਼ੁਰੂ ਹੋ ਜਾਂਦਾ। ਜਿਵੇਂ ਹੀ ਅਸੀਂ ਉਸਨੂੰ ਮੂੰਹ ਵਿੱਚ ਲੈਂਦੇ ਹਾਂ, ਖਾਣਾ ਸ਼ੁਰੂ ਕਰ ਦਿੰਦੇ ਹਾਂ, ਤੇ ਜਿੰਨੇ ਵੀ ਚਾਹੇ ਤੁਸੀਂ ਕੋਲਡ ਡਰਿੰਕਸ ਪੀ ਰਹੇ ਹੋ, ਮਿੱਠਾ ਜਿਸ ਚੀਜ਼ ਦੇ ਵਿੱਚ ਵੀ ਹੈ, ਉਸ ਦੇ ਨਾਲ ਮੂੰਹ ਦੇ ਵਿੱਚ ਜਿਹੜਾ ਪੀਐਚ ਲੈਵਲ ਹੈ ਉਹ ਐਸਿਡਿਕ ਜ਼ਿਆਦਾ ਬਣਿਆ ਰਹਿੰਦਾ ਹੈ ਤੇ ਉਸ ਨੂੰ ਨਾਰਮਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਇਹ ਵੀ ਧਿਆਨ ਦਿਓ, ਜੇਕਰ ਤੁਸੀਂ ਕੋਈ ਵੀ ਮਿੱਠੀ ਚੀਜ਼ ਖਾਂਦੇ ਹੋ ਜਾਂ ਪੀਂਦੇ ਹੋ ਤਾਂ ਉਸ ਤੋਂ ਬਾਅਦ ਨਾਰਮਲ ਪਾਣੀ ਦੇ ਨਾਲ ਮੂੰਹ ਦੀ ਕੁੱਲੀ ਜ਼ਰੂਰ ਕਰ ਲਓ, ਤਾਂ ਕਿ ਦੰਦਾਂ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜੋ ਹੈ ਕਿਤੇ ਵੀ ਮਿੱਠਾ ਪਦਾਰਥ ਚਿਪਕਿਆ ਨਾ ਰਹੇ, ਤਾਂ ਕਿ ਦੰਦ ਤੁਹਾਡੇ ਜ਼ਿਆਦਾ ਖਰਾਬ ਨਾ ਹੋਣ। ਬੱਚਿਆਂ ਨੂੰ ਜ਼ਰੂਰ ਸ਼ੁਰੂ ਤੋਂ ਹੀ ਆਦਤ ਪਾਓ ਕਿ ਮਿੱਠਾ, ਟੌਫੀਆਂ, ਕੈਂਡੀਜ਼, ਚਾਕਲੇਟਸ ਬੱਚਿਆਂ ਨੂੰ ਬਹੁਤ ਪਸੰਦ ਹੁੰਦੀ ਹੈ ਤੇ ਉਹਨਾਂ ਨੂੰ ਘੱਟ ਤੋਂ ਘੱਟ ਇਹ ਚੀਜ਼ਾਂ ਦਿਓ। ਜੇ ਖਾਂਦੇ ਵੀ ਨੇ ਬੱਚੇ ਤਾਂ ਬਚਪਨ ਤੋਂ ਹੀ ਉਹਨਾਂ ਨੂੰ ਇਹ ਆਦਤ ਜ਼ਰੂਰ ਪਾਓ ਕਿ ਉਸ ਤੋਂ ਬਾਅਦ ਉਹ ਪਾਣੀ ਪੀ ਲੈਣ ਜਾਂ ਪਾਣੀ ਦੇ ਨਾਲ ਅੱਛੀ ਤਰ੍ਹਾਂ ਕੁੱਲੀ ਕਰਕੇ ਪਾਣੀ ਸੁੱਟ ਦੇਣ। ਔਰ ਬੱਚਿਆਂ ਨੂੰ ਦੋ ਟਾਈਮ, ਬੱਚੇ ਕੀ ਵੱਡਿਆਂ ਨੂੰ ਵੀ, ਸਵੇਰੇ ਬ੍ਰਸ਼ ਕਰਦੇ ਹਾਂ ਜਿਵੇਂ ਅਸੀਂ, ਤੇ ਉਸ ਤੋਂ ਬਾਅਦ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਸਾਨੂੰ ਬ੍ਰਸ਼ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਰਾਤ ਨੂੰ ਅਸੀਂ ਪੂਰੇ ਦਿਨ ਦਾ ਜੋ ਖਾਣਾ ਖਾਇਆ ਹੁੰਦਾ ਹੈ, ਉਸ ਤੋਂ ਬਾਅਦ ਜੇਕਰ ਬ੍ਰਸ਼ ਰਾਤ ਨੂੰ ਸੌਣ ਤੋਂ ਪਹਿਲਾਂ ਨਹੀਂ ਕਰਦੇ ਹਾਂ ਤਾਂ ਉਹ ਸਾਰਾ ਐਸਿਡਿਕ ਰਿਐਕਸ਼ਨ ਦੰਦਾਂ ਦੇ ਨਾਲ ਹੁੰਦਾ ਰਹਿੰਦਾ ਹੈ ਤੇ ਜਿਹੜੀ ਬਾਹਰਲੀ ਪਰਤ ਹੈ ਉਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਦੰਦਾਂ ਦੀ, ਜਿਸ ਕਰਕੇ ਦੰਦਾਂ ਦੀ ਚਮਕ ਖਰਾਬ ਹੋ ਕੇ ਦੰਦਾਂ ਦੇ ਉੱਪਰ ਪੀਲਾਪਨ ਆਣਾ ਸ਼ੁਰੂ ਹੋ ਜਾਂਦਾ ਹੈ। ਸੋ ਆਪਾਂ ਗੱਲ ਕਰਦੇ ਹਾਂ ਕਿ ਮੈਂ ਰੈਮੇਡੀਜ਼ ਤੁਹਾਨੂੰ ਤਿੰਨ ਚਾਰ ਰੈਮੇਡੀਜ਼ ਦੱਸਣ ਜਾ ਰਹੀ ਹਾਂ ਸਰੋਂ ਦੇ ਤੇਲ ਦੇ ਨਾਲ ਤੁਸੀਂ ਕਿਵੇਂ ਵੱਖ-ਵੱਖ ਤਰੀਕਿਆਂ ਦੇ ਨਾਲ ਆਪਣੀ Oral Health ਵਧੀਆ ਬਣਾ ਕੇ ਰੱਖ ਸਕਦੇ ਹੋ, ਆਪਣੇ ਦੰਦਾਂ ਨੂੰ ਮਜ਼ਬੂਤ ਕਰ ਸਕਦੇ ਹੋ। ਦੇਖੋ, Oral Health ਇੱਥੇ ਤਾਂ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਸਿਰਫ ਆਪਾਂ ਦੰਦਾਂ ਦੇ ਪੀਲੇਪਨ ਦੀ ਗੱਲ ਨਹੀਂ ਕਰ ਰਹੇ। ਦੰਦ ਜਿਹੜੇ ਸਾਡੇ ਆ ਕਮਜ਼ੋਰ ਹੋ ਜਾਂਦੇ ਨੇ, ਮਸੂੜੇ ਵੀ ਕਈਆਂ ਦੇ ਬਹੁਤ ਇੰਨੇ ਕਮਜ਼ੋਰ ਹੋ ਜਾਂਦੇ ਨੇ ਕਿ ਉਹਨਾਂ ਤੇ ਉੱਪਰ ਸਵੈਲਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਕੁਝ ਵੀ ਥੋੜਾ ਜਿਹਾ ਮਸਾਲੇਦਾਰ ਜਾਂ ਸਪਾਈਸੀ ਖਾਇਆ ਤਾਂ ਮਸੂੜਿਆਂ ਦੇ ਵਿੱਚ ਬਹੁਤ ਤਿੱਖੀ ਜਲਨ ਹੋਣੀ ਸ਼ੁਰੂ ਹੋ ਜਾਂਦੀ ਹੈ, ਕਈਆਂ ਦੇ ਤਾਂ ਮਸੂੜਿਆਂ ਦੇ ਵਿੱਚੋਂ ਖੂਨ ਵੀ ਆਣਾ ਸ਼ੁਰੂ ਹੋ ਜਾਂਦਾ ਹੈ। ਸੋ ਇਹ ਪ੍ਰੋਬਲਮ ਉਦੋਂ ਵੱਧ ਜਾਂਦੀ ਹੈ ਜਦੋਂ ਅਸੀਂ ਬਿਲਕੁਲ ਵੀ ਆਪਣੀ Oral Health ਦਾ ਧਿਆਨ ਨਹੀਂ ਰੱਖ ਰਹੇ ਹੁੰਦੇ। ਸੋ ਤੁਹਾਡੇ ਦੰਦ ਖਰਾਬ ਨਾ ਹੋਣ, ਮਸੂੜੇ ਵੀ ਸਿਹਤਮੰਦ ਰਹਿਣ, ਤੇ ਇਸ ਦੇ ਲਈ ਤੁਸੀਂ ਇਹ ਨੁਸਖੇ ਜੋ ਮੈਂ ਹੁਣ ਤੁਹਾਨੂੰ ਦੱਸਣ ਜਾ ਰਹੀ ਹਾਂ ਫਟਾਫਟ ਅਪਣਾਣੇ ਸ਼ੁਰੂ ਕਰ ਦਿਓ ਅੱਜ ਤੋਂ ਹੀ। ਅਗਰ ਕੋਈ ਪ੍ਰੋਬਲਮ ਵੀ ਨਹੀਂ ਹੈ ਤਾਂ ਵੀ ਤੁਸੀਂ ਇਹ ਨੁਸਖੇ ਅਪਣਾ ਸਕਦੇ ਹੋ, ਤਾਂ ਕਿ ਤੁਹਾਡੇ ਦੰਦ ਜਿਹੜੇ ਹੈ ਹੈਲਦੀ ਬਣੇ ਰਹਿਣ, ਮਸੂੜੇ ਹੈਲਦੀ ਬਣੇ ਰਹਿਣ ਤੇ ਅੱਗੋਂ ਵੱਧਦੀ ਉਮਰ ਦੇ ਨਾਲ ਨਾਲ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਫੇਸ ਨਾ ਕਰਨੀ ਪਏ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਹਲਦੀ ਦੀ।
ਹਲਦੀ ਜੋ ਹੈ ਐਂਟੀ ਇਨਫਲੇਮੇਟਰੀ ਹੁੰਦੀ ਹੈ ਔਰ ਐਂਟੀ ਬੈਕਟੀਰੀਅਲ ਹੁੰਦੀ ਹੈ। ਸੋ ਇਸੇ ਕਰਕੇ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੋਵੇ ਤਾਂ ਉੱਥੇ ਤਾਂ ਹਲਦੀ ਦੇ ਬਹੁਤ ਜ਼ਿਆਦਾ ਫਾਇਦੇ ਹੋਣ ਹੀ ਵਾਲੇ ਨੇ। ਸਰੋਂ ਦੇ ਤੇਲ ਦੇ ਵਿੱਚ ਤੁਸੀਂ ਹਲਦੀ ਔਰ ਨਮਕ ਮਿਲਾ ਲਓ ਔਰ ਇਹ ਜੋ ਤੁਸੀਂ ਘੋਲ ਤਿਆਰ ਕਰ ਲਿਆ, ਉਸ ਨੂੰ ਆਪਣੇ ਉਂਗਲੀਆਂ ਦੇ ਨਾਲ ਹੀ ਜੋ ਹੈ ਦੰਦਾਂ ਤੇ, ਮਸੂੜਿਆਂ ਤੇ ਅੱਛੀ ਤਰ੍ਹਾਂ ਨਾਲ ਤੁਸੀਂ ਇਸ ਨੂੰ ਮਲ ਸਕਦੇ ਹੋ। ਔਰ ਇਹ ਇੰਨੀ ਅੱਛੀ ਔਰ ਸਿੰਪਲ ਰੈਮੇਡੀ ਹੈ ਕਿ ਤੁਸੀਂ ਹਰ ਰੋਜ਼ ਜਿਵੇਂ ਜਿਵੇਂ ਇਸ ਰੈਮੇਡੀ ਨੂੰ ਯੂਜ਼ ਕਰਦੇ ਰਹੋਗੇ, ਸਰੋਂ ਦੇ ਤੇਲ ਵਿੱਚ ਹਲਦੀ ਔਰ ਨਮਕ ਪਾ ਕੇ, ਤਾਂ ਓਨਾ ਓਨਾ ਹੀ ਤੁਹਾਡੇ ਦੰਦਾਂ ਦਾ ਪੀਲਾਪਨ ਵੀ ਠੀਕ ਹੁੰਦਾ ਰਹੇਗਾ। ਦੰਦਾਂ ਦੇ ਵਿੱਚ ਕਿਤੇ ਵੀ ਤੁਹਾਨੂੰ ਦਰਦ ਦੀ ਵੀ ਪ੍ਰੋਬਲਮ ਚੱਲ ਰਹੀ ਸੀ, ਕੋਈ ਇਨਫੈਕਸ਼ਨ ਵੀ ਅਗਰ ਚੱਲ ਰਿਹਾ ਸੀ ਜਾਂ ਕਈਆਂ ਦੇ ਮੂੰਹ ਦੇ ਵਿੱਚ ਬੈਡ ਸਮੈਲ ਰਹਿੰਦੀ ਹੈ, ਉੱਥੇ ਵੀ ਇਹ ਜਿਹੜਾ ਸੋਲੂਸ਼ਨ ਤੁਸੀਂ ਤਿਆਰ ਕੀਤਾ, ਇਸ ਨਾਲ ਬਹੁਤ ਤੁਹਾਨੂੰ ਰਾਹਤ ਮਿਲਣ ਵਾਲੀ ਹੈ। ਪੀਲਾਪਨ ਤਾਂ ਦੂਰ ਹੋਵੇਗਾ, ਮਸੂੜਿਆਂ ਦੀ ਸੋਜਿਸ਼ ਵੀ ਜੋ ਹੈ ਠੀਕ ਹੋਣੀ ਸ਼ੁਰੂ ਹੋ ਜਾਏਗੀ। ਔਰ ਇੱਥੇ ਮੈਂ ਗੱਲ ਜ਼ਰੂਰ ਕਹਿਣਾ ਚਾਹੂੰਗੀ, ਜਦੋਂ ਆਪਾਂ ਹਲਦੀ ਦੀ ਗੱਲ ਕਰ ਰਹੇ ਹਾਂ ਤਾਂ ਇਹ ਸ਼ੋਰ ਤੁਸੀਂ ਜ਼ਰੂਰ ਕਰ ਲੈਣਾ ਕਿ ਹਲਦੀ ਵਿੱਚ ਕਿਸੇ ਤਰ੍ਹਾਂ ਦਾ ਕਲਰ ਮਿਕਸ ਨਾ ਕੀਤਾ ਗਿਆ ਹੋਵੇ, ਓਰੀਜਨਲ ਹਲਦੀ ਹੋਵੇ, ਸ਼ੁੱਧ ਹਲਦੀ ਹੋਵੇ, ਤਾਂ ਕਿ ਕਿਉਂਕਿ ਅਗਰ ਕਲਰ ਮਿਕਸ ਕੀਤਾ ਹੁੰਦਾ ਤਾਂ ਫਿਰ ਦੰਦਾਂ ਦੇ ਉੱਪਰ ਰੰਗ ਚੜ ਜਾਂਦਾ ਹੈ। ਸੋ ਇਸ ਲਈ ਅੱਛੀ ਚੰਗੀ ਕੁਆਲਿਟੀ ਦੀ ਹਲਦੀ ਜੋ ਹੈ ਤੁਸੀਂ ਯੂਜ਼ ਕਰਨੀ ਹੈ। ਖਾਣ ਦੇ ਲਈ ਵੀ ਚੰਗੀ ਕੁਆਲਿਟੀ ਦੀ ਹਲਦੀ ਹੀ ਯੂਜ਼ ਕਰਨੀ ਚਾਹੀਦੀ ਹੈ, ਕਿਉਂਕਿ ਕਈਆਂ ਦੇ ਵਿੱਚ ਆਰਟੀਫੀਸ਼ੀਅਲ ਕਲਰ ਜੋ ਹੈ ਮਿਕਸ ਕੀਤੇ ਗਏ ਹੁੰਦੇ ਨੇ ਔਰ ਉਹ ਸਾਡੀ ਸਿਹਤ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੁੰਦੇ ਨੇ। ਅੱਗੋਂ ਆਪਾਂ ਗੱਲ ਕਰੀਏ ਹੋਰ ਇਸ ਤੋਂ ਸਿੰਪਲ ਮੈਂ ਤੁਹਾਨੂੰ ਇੱਕ ਤਰੀਕਾ ਦੱਸ ਦਿੰਦੀ ਹਾਂ। ਸਰੋਂ ਦੇ ਤੇਲ ਦੀਆਂ ਕੁਝ ਬੂੰਦਾਂ ਆਪਣੀ ਹਥੇਲੀ ਤੇ ਲਓ, ਉਸ ਦੇ ਵਿੱਚ ਕੁਝ ਬੂੰਦਾਂ ਤੁਸੀਂ ਪਾਣੀ ਦੀਆਂ ਪਾਓ, ਮਿਕਸ ਕਰੋ ਉਂਗਲੀ ਦੇ ਨਾਲ ਹੀ ਔਰ ਆਪਣੇ ਦੰਦਾਂ ਦੇ ਵਿੱਚ ਚੰਗੀ ਤਰ੍ਹਾਂ ਲਗਾ ਲਓ, ਪੂਰੇ ਦੰਦਾਂ ਮਸੂੜਿਆਂ ਦੇ ਉੱਪਰ ਲਗਾਓ, ਰਗੜ ਲਓ ਆਪਣੀ ਫਿੰਗਰ ਦੇ ਨਾਲ ਹੀ, ਬੜਾ ਸੌਫਟਲੀ ਤੁਸੀਂ ਰਬ ਕਰਨਾ ਹੈ। ਔਰ ਕੁਝ ਚਿਰ ਲਗਾਉਣ ਤੇ ਰੱਖਣ ਤੋਂ ਬਾਅਦ, ਮੀਨਸ ਦੋ ਤਿੰਨ ਮਿੰਟ, ਚਾਰ ਮਿੰਟ, ਪੰਜ ਮਿੰਟ ਤੋਂ ਬਾਅਦ ਜੋ ਹੈ ਤੁਸੀਂ ਗੁਨਗੁਨੇ ਪਾਣੀ ਦੇ ਨਾਲ ਕੁਰਲੀ ਕਰ ਲਓ ਔਰ ਪਾਣੀ ਸੁੱਟ ਦਿਓ। ਇਹ ਤੁਸੀਂ ਡੇਲੀ ਕਰ ਸਕਦੇ ਹੋ, ਸਵੇਰੇ ਵੀ ਔਰ ਰਾਤ ਨੂੰ ਸੌਣ ਤੋਂ ਪਹਿਲਾਂ ਵੀ। ਦੇਖੋ, ਸਰੋਂ ਦੇ ਤੇਲ ਵਿੱਚ ਆਪਣੇ ਆਪ ਦੇ ਵਿੱਚ ਐਂਟੀ ਬੈਕਟੀਰੀਅਲ, ਐਂਟੀ ਫੰਗਲ ਗੁਣ ਹੁੰਦੇ ਨੇ ਤੇ ਕਿਸੇ ਵੀ ਤਰ੍ਹਾਂ ਦੇ ਕੋਈ ਇਨਫੈਕਸ਼ਨ ਕਦੀ ਹੋ ਹੀ ਨਹੀਂ ਸਕੇਗੀ। ਔਰ ਮੂੰਹ ਦਾ ਜਿਹੜਾ ਤੁਹਾਡੇ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਕਾਰਬੋਹਾਈਡਰੇਟਸ ਜਾਂ ਮਿੱਠਾ ਖਾ ਕੇ ਜੋ ਹੈ ਮੂੰਹ ਦਾ ਪੀਐਚ ਲੈਵਲ ਐਸਿਡਿਕ ਹੋ ਜਾਂਦਾ ਹੈ, ਤੇ ਇਸ ਦੇ ਨਾਲ ਤੁਸੀਂ ਪੂਰਾ ਕਲੀਨ ਕਰਕੇ ਜਦੋਂ ਮੂੰਹ ਨੂੰ ਸੌਂਦੇ ਹੋ ਤਾਂ ਪੂਰੀ ਰਾਤ ਦੇ ਦੌਰਾਨ ਜੋ ਹੈ ਕੋਈ ਵੀ ਐਸਿਡਿਕ ਰਿਐਕਸ਼ਨ ਦੇ ਨਾਲ ਤੁਹਾਡੇ ਦੰਦ ਖਰਾਬ ਹੋਣਗੇ ਹੀ ਨਹੀਂ। ਅਗਲੀ ਆਪਾਂ ਇੱਕ ਹੋਰ ਤਰੀਕਾ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਸੇਂਧਾ ਨਮਕ ਜਿਹੜਾ ਹੁੰਦਾ ਹੈ, ਸੇਂਧਾ ਨਮਕ ਵੀ ਹੋਇਆ ਐਂਟੀ ਬੈਕਟੀਰੀਅਲ ਹੁੰਦਾ ਹੈ। ਸੇਂਧਾ ਨਮਕ ਨੂੰ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ ਪੀਲੇਪਨ ਤੋਂ ਬਚਾਅ ਦੇ ਲਈ, ਪਾਇਰੀਆ ਤੋਂ ਬਚਾਅ ਆਪਣਾ ਕਰ ਸਕਦੇ ਹੋ। ਨਾਲ ਦੀ ਨਾਲ ਸਾਹ ਦੀ ਬਦਬੂ ਦੀ ਵੀ ਆਪਾਂ ਗੱਲ ਕਰ ਰਹੇ ਹਾਂ, ਸਾਹ ਦੀ ਬਦਬੂ ਤੋਂ ਵੀ ਤੁਹਾਨੂੰ ਰਾਹਤ ਦੇਗਾ ਸੇਂਧਾ ਨਮਕ। ਸੋ ਸੇਂਧਾ ਨਮਕ ਵੀ ਤੁਸੀਂ ਯੂਜ਼ ਕਰ ਸਕਦੇ ਹੋ ਸਰੋਂ ਦੇ ਤੇਲ ਦੇ ਵਿੱਚ ਮਿਕਸ ਕਰਕੇ। ਤੇ ਨਾਲ ਦੀ ਨਾਲ ਬੇਕਿੰਗ ਸੋਡਾ, ਬੇਕਿੰਗ ਸੋਡਾ ਬਾਰੇ ਤਾਂ ਸਾਰੇ ਜਾਣਦੇ ਹੀ ਨੇ, ਸੋ ਕੁਝ ਜ਼ਿਆਦਾ ਨਹੀਂ ਕਰਨ ਦੀ ਲੋੜ। ਸਰੋਂ ਦੇ ਤੇਲ ਵਿੱਚ ਥੋੜਾ ਜਿਹਾ ਬੇਕਿੰਗ ਸੋਡਾ ਮਿਕਸ ਕਰਕੇ ਆਪਣੀ ਫਿੰਗਰ ਦੇ ਨਾਲ ਹੀ ਤੁਸੀਂ ਆਪਣੇ ਦੰਦਾਂ ਤੇ, ਮਸੂੜਿਆਂ ਤੇ ਅਗਰ ਲਗਾਓ, ਥੋੜੀ ਦੇਰ ਰੱਖੋ, ਉਸ ਤੋਂ ਬਾਅਦ ਕੋਸੇ ਪਾਣੀ ਦੇ ਨਾਲ ਚਾਹੇ ਤੁਸੀਂ ਉਸਦੀ ਕੁਰਲੀ ਕਰ ਲਓ ਤਾਂ ਉਸ ਦੇ ਨਾਲ ਜੋ ਹੈ ਦੰਦਾਂ ਦਾ ਪੀਲਾਪਨ ਠੀਕ ਹੋ ਜਾਏਗਾ। Oral Health ਤੁਹਾਡੀ ਬਹੁਤ ਵਧੀਆ ਰਹਿਣ ਵਾਲੀ ਹੈ। ਸੋ ਅਗਰ ਤੁਹਾਡੀ ਕੋਈ ਮੇਜਰ ਕੋਈ ਪ੍ਰੋਬਲਮ, ਡੈਂਟਲ ਪ੍ਰੋਬਲਮ ਚੱਲ ਰਹੀ ਹੈ ਤਾਂ ਉਸ ਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ। ਟਾਈਮਲੀ ਜੋ ਹੈ ਡੈਂਟਿਸਟ ਨੂੰ, ਚੰਗੇ ਡਾਕਟਰ ਨੂੰ ਜ਼ਰੂਰ ਦਿਖਾ ਲੈਣਾ ਚਾਹੀਦਾ ਹੈ, ਚੈੱਕਅਪ ਕਰਵਾਉਣਾ ਚਾਹੀਦਾ ਹੈ।
ਔਰ ਸਭ ਤੋਂ ਬੈਟਰ ਰਹੇਗਾ, ਜਿਹੜੀਆਂ ਮੈਂ ਤੁਹਾਨੂੰ ਬਹੁਤ ਹੀ ਆਸਾਨ ਜਿਹੀਆਂ ਹੋਮ ਰੈਮੇਡੀਜ਼ ਦੱਸੀਆਂ ਨੇ, ਸਰੋਂ ਦੇ ਤੇਲ ਦਾ ਇਸਤੇਮਾਲ ਕਰਕੇ ਕਿਤੇ ਤੁਸੀਂ ਹਲਦੀ ਨਮਕ ਪਾ ਸਕਦੇ ਹੋ, ਕਿਤੇ ਸੇਂਦਾ ਨਮਕ ਦੇ ਨਾਲ, ਕਿਤੇ ਜਸਟ ਤੁਸੀਂ ਸਰੋਂ ਦੇ ਤੇਲ ਦੇ ਵਿੱਚ ਕੁਝ ਬੂੰਦਾਂ ਪਾਣੀ ਦੀਆਂ ਮਿਕਸ ਕਰਕੇ ਹੀ ਅਗਰ ਲਗਾਉਂਦੇ ਹੋ। ਔਰ ਉਸ ਤੋਂ ਵੀ ਵਧੀਆ ਇੱਕ ਹੋਰ ਮੈਂ ਦੱਸਦੀ, ਆਇਲ ਪੁਲਿੰਗ। ਆਇਲ ਪੁਲਿੰਗ ਦੇ ਉੱਪਰ ਵੀ ਮੈਂ ਇੱਕ ਅਲੱਗ ਤੋਂ ਵੀਡੀਓ ਜ਼ਰੂਰ ਬਣਾਈ ਸੀ, ਬਹੁਤ ਜ਼ਿਆਦਾ ਫਾਇਦੇ ਨੇ। ਆਇਲ ਪੁਲਿੰਗ ਵੀ ਅਗਰ ਤੁਸੀਂ ਕਰਦੇ ਹੋ, ਜਿਵੇਂ ਕਿ ਇੱਕ ਚਮਚ ਸਰੋਂ ਦਾ ਤੇਲ ਲਿਆ, ਮੂੰਹ ਵਿੱਚ ਭਰ ਕੇ ਰੱਖਿਆ, ਤਾਂ ਤੁਸੀਂ ਪੰਦਰਾਂ ਵੀਹ ਮਿੰਟ, ਜਿੰਨਾ ਮੈਕਸਿਮਮ ਤੁਸੀਂ ਰੱਖ ਲਓ, ਸ਼ੁਰੂਆਤ ਦੇ ਵਿੱਚ ਪੰਜ ਮਿੰਟ, ਦਸ ਮਿੰਟ ਤੋਂ ਕਰੋ, ਮੈਕਸਿਮਮ ਤੀਹ ਮਿੰਟ, ਚਾਲੀ ਮਿੰਟ ਤੱਕ ਵੀ ਅਗਰ ਤੁਸੀਂ ਲੈ ਕੇ ਜਾਓ, ਮੂੰਹ ਵਿੱਚ ਇੱਕ ਚਮਚ ਸਰੋਂ ਦਾ ਤੇਲ ਪਾ ਕੇ ਰੱਖੋ ਔਰ ਉਸ ਤੋਂ ਬਾਅਦ ਇਸ ਨੂੰ ਸੁੱਟ ਦਿਓ ਗਰਮ ਪਾਣੀ ਦੇ ਨਾਲ, ਤੁਸੀਂ ਕੋਸੇ ਪਾਣੀ ਨਾਲ, ਮਾਫ ਕਰਨਾ, ਗਰਮ ਪਾਣੀ ਨਾਲ ਨਹੀਂ, ਕੋਸੇ ਪਾਣੀ ਜਾਂ ਨਾਰਮਲ ਪਾਣੀ ਨਾਲ ਤੁਸੀਂ ਕੁੱਲੀ ਕਰ ਲਓ ਉਸ ਤੋਂ ਬਾਅਦ। ਔਰ ਅਜਿਹਾ ਕਰਨ ਦੇ ਨਾਲ ਤੁਹਾਡੇ ਦੰਦਾਂ ਦੀ ਹੈਲਥ ਤਾਂ ਵਧੀਆ ਰਹਿਣੀ ਵਾਲੀ ਹੈ, Oral Health ਵਧੀਆ ਰਹਿਣੀ ਵਾਲੀ ਹੈ, ਤੁਹਾਡੇ ਫੇਸ ਤੇ ਵੀ ਵੱਖਰਾ ਗਲੋ ਆਣਾ ਉਸ ਦੇ ਨਾਲ ਸ਼ੁਰੂ ਹੋ ਜਾਏਗਾ। ਫੇਸ ਇੱਥੇ ਆਸੇ-ਪਾਸੇ ਜਿਹੜੇ ਕਈਆਂ ਦੇ ਰਿੰਕਲਸ ਪੈਣੇ ਸ਼ੁਰੂ ਹੋ ਜਾਂਦੇ ਆ, ਉਹ ਵੀ ਤੁਹਾਡੇ ਇੱਥੇ ਬਿਲਕੁਲ ਠੀਕ ਹੋਣ ਵਾਲੇ ਨੇ। ਸੋ ਇਹ ਅਗਰ ਛੋਟੀ-ਛੋਟੀ ਚੀਜ਼ਾਂ ਅਸੀਂ ਆਪਣੀ ਲਾਈਫ ਵਿੱਚ, ਆਪਣੇ ਰੂਟੀਨ ਦੇ ਵਿੱਚ ਅਪਣਾਵਾਂਗੇ ਤਾਂ ਅਸੀਂ ਸਿਹਤਮੰਦ ਰਹਿ ਸਕਦੇ ਹਾਂ। ਸੋ ਸਾਡੀ ਘਰ ਦੀ ਰਸੋਈ ਦੇ ਵਿੱਚ ਹੀ ਇਹ ਢੇਰ ਸਾਰੀਆਂ ਚੀਜ਼ਾਂ ਆਰਾਮ ਦੇ ਨਾਲ ਸਾਨੂੰ ਮਿਲ ਰਹੀਆਂ ਹੁੰਦੀਆਂ, ਬਜਾਏ ਕਿ ਅਸੀਂ ਕਈ ਬਹੁਤ ਸਾਰੀ ਐਡਵਰਟਾਈਜ਼ਮੈਂਟਸ ਦੇਖਦੇ ਹਾਂ ਜਿਸ ਦੇ ਵਿੱਚ ਮਹਿੰਗੇ ਮਹਿੰਗੇ ਟੁੱਥਪੇਸਟ ਦੀ ਐਡ ਕੀਤੀ ਜਾਂਦੀ ਹੈ ਕਿ ਇਹ ਅਗਰ ਅਸੀਂ ਟੁੱਥਪੇਸਟ ਯੂਜ਼ ਕਰਾਂਗੇ ਤਾਂ ਇਸ ਦੇ ਨਾਲ ਜੋ ਹੈ ਰਾਤੋਂ ਰਾਤ ਪੀਲੇ ਦੰਦ ਜੋ ਹੈ ਇੱਕਦਮ ਮੋਤੀਆਂ ਵਰਗੇ ਸਫੇਦ ਹੋ ਜਾਣਗੇ। ਅਸੀਂ ਉਹਨਾਂ ਐਡਵਰਟਾਈਜ਼ਮੈਂਟਸ ਬਾਰੇ ਤਾਂ ਕੁਝ ਨਹੀਂ ਕਹਿੰਦੇ, ਬਟ ਹਾਂ, ਤੁਸੀਂ ਬੜੇ ਸੌਖੇ ਤਰੀਕੇ ਨਾਲ, ਆਸਾਨ ਤਰੀਕੇ ਨਾਲ, ਸਸਤੇ ਤਰੀਕੇ ਦੇ ਨਾਲ ਜੋ ਹੈ ਆਪਣੇ ਦੰਦਾਂ ਨੂੰ ਪੀਲੇਪਨ ਤੋਂ ਛੁਟਕਾਰਾ ਦਿਲਾ ਸਕਦੇ ਹੋ। ਜ਼ਰੂਰ ਇਹ ਨੁਸਖੇ ਅਪਣਾ ਕੇ ਦੇਖੋ ਔਰ ਜਦੋਂ ਤੁਸੀਂ ਇਹ ਨੁਸਖੇ ਅਪਣਾਓਗੇ, ਤੁਹਾਨੂੰ ਦੇਖ ਕੇ ਤੁਹਾਡੇ ਬੱਚੇ ਵੀ ਇਹਨਾਂ ਚੀਜ਼ਾਂ ਨੂੰ ਫੋਲੋ ਕਰਨਗੇ ਤੇ ਕਦੀ ਵੀ ਕੋਈ ਡੈਂਟਲ ਪ੍ਰੋਬਲਮ, ਦੰਦ ਦਰਦ ਦੀ ਪ੍ਰੋਬਲਮ ਤੁਹਾਡੇ ਬੱਚਿਆਂ ਨੂੰ ਜਾਂ ਘਰ ਵਿੱਚ ਕਦੇ ਵੀ ਕਿਸੇ ਨੂੰ ਹੋ ਹੀ ਨਹੀਂ ਸਕੇਗੀ। ਤਾਂ ਜ਼ਰੂਰ ਇਹਨਾਂ ਨੁਸਖਿਆਂ ਨੂੰ ਅਪਣਾਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਤੁਸੀਂ ਵੀ ਕੋਈ ਅਜਿਹਾ ਨਵਾਂ ਨੁਸਖਾ ਅਪਣਾਉਂਦੇ ਹੋ ਤਾਂ ਸਾਡੇ ਨਾਲ ਜ਼ਰੂਰ ਸਾਂਝਾ ਕਰੋ। ਅਸੀਂ ਤੁਹਾਡਾ ਘਰੇਲੂ ਨੁਸਖਾ ਵੀ ਬਾਕੀਆਂ ਨਾਲ ਸਾਂਝਾ ਕਰਾਂਗੇ ਤਾਂ ਕਿ ਹੋਰ ਵੀ ਲੋਕ ਇਹਨਾਂ ਨੁਸਖਿਆਂ ਦਾ ਫਾਇਦਾ ਲੈ ਸਕਣ। ਤੇ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਵੀ ਤੁਹਾਨੂੰ ਬਹੁਤ ਚੰਗੀ ਜ਼ਰੂਰ ਲੱਗੀ ਹੋਏਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਮੈਂ ਅੱਗੋਂ ਵੀ ਤੁਹਾਡੇ ਲਈ ਇਸੇ ਤਰ੍ਹਾਂ ਨਾਲ ਸਿਹਤ ਨਾਲ ਜੁੜੀ ਚੰਗੀ ਚੰਗੀ ਜਾਣਕਾਰੀ ਇਕੱਠੀ ਕਰਕੇ ਲੈ ਕੇ ਆਂਦੀ ਰਵਾਂ ਤੇ ਤੁਸੀਂ ਇਹਨਾਂ ਨੁਸਖਿਆਂ ਨੂੰ ਅਪਣਾ ਕੇ ਖੁਦ ਨੂੰ ਤੇ ਆਪਣੇ ਪਰਿਵਾਰ ਨੂੰ ਸਿਹਤਮੰਦ ਰੱਖੋ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।